ਇਹ ਕਹਾਣੀ ਬਹੁਤ ਲੰਬੀ ਹੈ।
ਹਾਂ।
ਇਹ ਕਹਾਣੀ ਆਏ ਆ ਵੀ ਮੈਂ ਟਰੱਕ ਲੈ ਲਿਆ ਆਪਦਾ।
ਅੱਛਾ।
ਤੇ ਟਰੱਕ ਦੀਆਂ ਟੁੱਟ ਗਈਆਂ ਕਿਸ਼ਤਾਂ ਬਾਬਾ।
ਹੂੰ।
ਉਹ ਕਹਿੰਦੇ ਅਸੀਂ ਫੜਨਾ ਗਾ।
ਹੂੰ।
ਕਿਸ਼ਤਾਂ ਵਾਲੇ ਕਹਿੰਦੇ
ਟਰੱਕ ਕਿਹੜਾ ਲਿਆ ਸੀਗਾ?
ਆ ਦਸ ਟੈਰੀ, ਉਦੋਂ ਬਾਈ ਤੇਰਾਂ ਆਉਂਦੀਆਂ ਸੀ।
ਅੱਛਾ।
ਮੈਂ ਦੇਵਾਂ ਨਾ ਉਹਨਾਂ ਨੂੰ।
ਹੂੰ।
ਮੈਂ ਨਹੀਂ ਦਿੰਦਾ, ਮੈਂ ਕਿਹਾ।
ਅੱਛਾ।
ਮੈਨੂੰ ਪਤਾ ਸੀ ਇਹੀ ਸਾਧਨ ਹੈ, ਜੇ ਦੇਤਾ ਆਪਣੇ ਪੱਲੇ ਕੀ ਆ ਯਾਰ।
ਹੂੰ।
ਉਹਨਾਂ ਨੇ ਭਰਾਵਾ ਭੇਜਤਾ ਆਪਦਾ ਫੜਨ ਵਾਲਾ ਰਿਕਵਰੀ ਵਾਲਾ ਇੱਕ।
ਹੂੰ।
ਜਿਹੜਾ ਰਿਕਵਰੀ ਵਾਲਾ ਬਾਘੇ ਪੁਰਾਣਿਓਂ ਗਿਆ, ਉਹਦੇ ਕੋਲੇ ਟੁੱਟਿਆ ਜਿਹਾ ਰਿਵਾਲਵਰ।
ਹੂੰ।
ਉਹਨੇ ਸਾਡੇ ਟੇਬਲ ਤੇ ਰੱਖ ਕੇ ਐਂ ਘੁਮਾਤਾ, ਐ ਐਂ ਘੁਮਾਈ ਜਾਵੇ।
ਅੱਛਾ।
ਉਧਰੋਂ ਮੈਂ ਆ ਗਿਆ, ਬਾਪੂ ਕਹਿੰਦਾ ਉਹ ਆ ਗਿਆ ਜੀ ਯਾਰ।
ਹਾਂ।
ਮੈਨੂੰ ਕਹਿੰਦਾ ਆ ਜਾ, ਕਹਿੰਦਾ ਆ ਤੇਰੀ ਗੱਡੀ ਵਾਲੇ ਆਏ ਬੈਠੇ ਆ।
ਹਾਂ। ਹਾਂ।
ਮਤਲਬ ਅਸੀਂ ਜੇ ਲੋਨ ਦੇਣ ਜਾਣਦੇ ਆ, ਲੈਣ ਵੀ ਜਾਣਦੇ ਆ।
ਲੈਣ ਵੀ।
ਐਂ ਕਰੀ ਜਾਵੇ।
ਹਾਂ।
ਹੈਲੋ, ਮੈਂ ਕਿਹਾ, ਕਹਿੰਦਾ ਹਾਂ। ਮੈਂ ਕਿਹਾ ਜਾਂ ਤਾਂ ਮੇਰੇ ਮਾਰ, ਠੀਕ ਹੈ, ਜੇ ਪਿਓ ਦਾ ਨਹੀਂ ਮੈਨੂੰ ਫੜਾ।
ਹਾਂ। ਹਾਂ। ਹਾਂ ਤੇ ਹਾਂ ਤੇ ਮੈਂ ਤੈਨੂੰ।
ਮੈਂ ਕਿਹਾ ਆ ਬੈਠਾ ਮੇਰਾ ਪਿਓ, ਮੈਂ ਇਹਦਾ ਜੰਮਿਆ ਨਹੀਂ ਜੇ ਤੇਰੇ ਨਾਂ ਠੋਕੀ ਫੜਾ। ਸਾਡਾ ਬੁੜਾ ਕਹਿੰਦਾ ਫੜਾਈ ਨਾ, ਕਮਲਾ ਮੇਰਾ ਸਾਲਾ ਮਾਰੂ।
ਅੱਛਾ।
ਉਹ ਨਾ ਤਾਂ ਮੈਨੂੰ ਫੜਾਉਣ ਜੋਗੇ ਤੇ ਨਾ ਮਾਰਨ ਜੋਗੇ ਹੈ, ਨਾ ਉਤਲੇ ਦੰਦੀ ਨਾ ਥੱਲੇ।
<laughs>
ਮੈਂ ਕਿਹਾ ਯਾਰ ਕਸ ਗਿਆ ਲਿਆਓ।
ਪੱਕੀ ਗੱਲ ਆ?
ਹਾਂ।
ਅੱਛਾ।
ਮੈਂ ਕਿਹਾ ਲੈ ਕੇ ਪਸਤੌਲੀ ਜੀ ਡਰਾਉਣਾ ਤੂੰ, ਮੈਂ ਤਾਂ ਪਹਿਲਾਂ ਹੀ ਮਰਨ ਨੂੰ ਕਰਦਾ ਸਾਲਿਆ।
ਹੂੰ। ਹੂੰ।
ਮੈਂ ਕਿਹਾ ਮੈਂ ਤਾਂ ਮਰਨ ਨੂੰ ਰਾਹ ਭਾਲਦਾ, ਭੁੱਖਾ ਮਰਦਾ, ਹੋਰ ਮੈਂ ਕੀ ਕਰਾਂ ਬਾਬਾ, ਜਦੋਂ ਫੇਲ ਹੀ ਹੋ ਗਿਆ ਯਾਰ, ਕੀ ਕਰਾਂ ਮੈਂ।
ਹੂੰ। ਹਾਂ। ਹਾਂ।
ਤੇ ਗੱਡੀ ਮੈਂ ਲਾਇਆ ਤੇਰੀ ਦੁਕਾਨ ਮੂਹਰੇ ਮੰਡੀ 'ਚ, ਜੇ ਤੇਰੀ ਯਾਦ ਹੋਵੇ, ਉੱਥੇ ਤੇ ਤੇਰੀ ਰਹਿਸ ਹੁੰਦੀ ਸੀ, ਉੱਥੇ ਮੈਂ ਗੱਡੀ ਲਾਇਆ।
ਅੱਛਾ। ਅੱਛਾ। ਹਾਂ।
ਮੈਂ ਕਿਹਾ ਆ ਜਾਓ, ਫੜ ਲੈ ਗੱਡੀ ਲਾ ਤੂੰ ਓਏ। ਮੈਂ ਕਿਹਾ ਤੇਰਾ ਮੈਂ ਜਾਣਦਾ ਘਰ ਬਾਰ ਵੀ, ਠੀਕ ਹੈ, ਗੱਡੀ ਖੜੀ ਹੈ ਜਹੇਦਾਰ ਤੋਤਾ ਸਿੰਘ ਦੁਕਾਨ ਮੂਹਰੇ, ਲੈ ਫੜ ਲਓ, ਆ ਜਾਓ।
ਹਾਂ। ਹਾਂ। ਹੂੰ।
ਮੈਂ ਕਿਹਾ ਉਹ ਬਾਬਾ ਉਹ ਡਰ ਗਏ, ਉਹ ਗਈ ਨਹੀਂ ਗੱਡੀ ਲੈਣ।
ਅੱਛਾ। ਮੈਨੂੰ ਤਾਂ ਦੱਸਿਆ ਨਹੀਂ ਤੂੰ। ਅੱਛਾ।
ਉਹ ਮੈਂ ਤਾਂ ਉਹਨਾਂ ਨੂੰ ਸੱਚੀ ਐਡਰੈਸ ਦਿੱਤਾ ਵੀ ਜਾਂ ਫੜ ਲਓ ਗੱਡੀ ਯਾਰ, ਲੈ ਜਾਓ ਯਾਰ, ਹਨਾ।
ਨਹੀਂ, ਉੱਥੇ ਖੜੀ ਸੀਗੀ?
ਹਾਂ, ਬਾਹਰ ਤੇ ਖੜੀ ਸੀ।
ਅੱਛਾ। ਹਾਂ।
ਮੈਂ ਤਾਂ ਸੱਚੀ ਕਿਹਾ ਉਹਨਾਂ ਨੂੰ ਵੀ ਲੈ ਜਾਓ।
ਹਾਂ।
ਉਹ ਇੰਨੇ ਡਰ ਕੇ ਗੱਡੀ ਨੇੜੇ ਨਾ ਜਾਣ।
ਅੱਛਾ।
ਮੈਂ ਕਿਹਾ ਵੀ ਕੰਮ ਚੱਲ ਗਿਆ, ਵੀ ਤਾਂ ਡਰ ਗਏ।
ਹਾਂ। ਅੱਛਾ।
ਤੇ ਉਦੋਂ ਨੂੰ ਮੈਂ ਉੱਠ ਗਿਆ ਦੂਜੇ ਦਿਨ ਬੱਸ ਤੇ ਦੇਵੀ ਦਿਆਲ ਵਾਲੀ ਤੇ, ਉੱਥੇ ਆ ਕੇ ਟੋਨੇ ਹੁਣੀ, ਟੋਨੇ ਉਹਨਾਂ ਨੂੰ ਮਿਲਿਆ ਜਦੋਂ ਮੈਂ ਕਿਹਾ ਵੀ ਮੈਂ ਐਂ ਕਰਕੇ ਯਾਰ ਬਹੁਤ ਦੁਖੀ ਆ।
ਹੂੰ। ਹੂੰ। ਹੂੰ।
ਟੋਨਾ ਮੇਰੇ ਨਾਲ ਰਹਿੰਦਾ ਸੀ ਬਾਬਾ, ਜਿੰਨੇ ਦਿਨ ਹੀ ਬੱਸ ਚਲਾਉਣੀ ਟੋਨੇ ਨੇ ਚੱਕਦੇ ਚੱਕਦੇ ਖਿੱਚਦੇ ਖਿੱਚਦੇ ਹੌਲੀ ਐਂ ਦੀ ਜਾਣ ਦੇ ਐਂ ਦੀ ਕੱਢਦੇ।
ਹੂੰ। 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 ਹਾਂ।
ਤੇ ਉਧਰੋਂ ਮੈਨੂੰ ਇਹਨੇ ਘਰੇ ਛੱਡ ਕੇ ਵੀ ਜਾਣਾ ਤੇ ਘਰੋਂ ਲੈ ਕੇ ਵੀ ਜਾਣਾ ਕੰਜਰ ਨੇ।
ਹਾਂ। ਹਾਂ।
ਮੈਂ ਕਿਹਾ ਯਾਰ ਇਹਨੂੰ ਕੀ ਮਿਲਦਾ ਹੈ, ਦਿਹਾੜੀ ਮੈਂ ਕਰਦਾ ਤੇ ਮੈਂ ਤਾਂ ਬਣ ਗਿਆ ਹੁਣ ਡੀਟੀ ਵਰਗਾ ਯਾਰ, ਕਾਰ ਤੇ ਜਾਂਦਾ ਮੈਂ, ਕਾਰ ਤੇ ਆਉਂਦਾ।
ਹਾਂ। ਹਾਂ।
ਇੱਕ ਦਿਨ ਹੌਲੀ ਕਿਤੇ ਕਿ ਮੈਨੂੰ ਕਹਿੰਦਾ ਆਪਾਂ ਕੰਮ ਜਾ ਕੇ ਆਉਣਾ, ਚੱਲ ਗਏ।
ਹਾਂ।
ਮੈਂ ਕਿਹਾ ਚਲੋ, ਕੌਣ ਕੌਣ ਆ?
ਹਾਂ।
ਕਹਿੰਦਾ ਜੰਟਾ ਤੂੰ ਮੈਂ ਮੇਜਰ ਪਤੰਗਾ।
ਅੱਛਾ।
ਮੈਂ ਕਿਹਾ ਚਲੋ।
ਟੋਨਾ ਕਿੰਨਾ?
ਹਾਂ।
ਅੱਛਾ।
ਤੇ ਅਸੀਂ ਗਏ, ਜਦੋਂ ਰਾਹ 'ਚ ਗੱਲਾਂ ਬਾਤਾਂ ਕਰਦੇ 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 ਭਰਾਵਾ, ਤੇ ਇਹ ਕਹਿੰਦੇ ਵੀ ਐਂ ਕਰਕੇ ਕਿ ਲੱਤਾਂ ਤੋੜਨੀਆਂ ਖਣੀ ਕੋਟ ਈਸੇ ਖਾਂ ਕਿਹਦੀਆਂ, ਪਹਿਲਾ ਪਰਚਾ ਹੋਇਆ ਸੀ ਆਪਣੇ ਤੇ ਉਦੋਂ, ਅੱਗੇ ਉਹਦੀਆਂ ਲੱਤਾਂ ਤੋੜਨੀਆਂ।
ਹੂੰ। ਅੱਛਾ।
ਮੈਂ ਕਿਹਾ ਮੈਂ ਤੋੜ ਦੂੰਗਾ ਇਹ।
ਹੂੰ।
ਕਹਿੰਦੇ ਲੱਖ ਰੁਪਈਆ।
<laughs>
ਮੈਂ ਕਿਹਾ ਮੈਂ ਤੋੜ ਦੂੰਗਾ, ਮੈਨੂੰ ਦੇ ਦਿਓ ਪੈਸੇ, ਮੈਨੂੰ ਪੈਸਿਆਂ ਦੀ ਸਖਤ ਲੋੜ ਆ ਉਹ ਬਾਈ।
ਅੱਛਾ। ਹਾਂ।
ਤੇ ਉਹ ਕਹਿੰਦਾ ਐਂ ਨਹੀਂ ਇਕੱਲਾ ਥੋੜੀ ਤੋੜ ਦੇਂਗਾ। ਮੈਂ ਕਿਹਾ ਇਕੱਲਾ ਹੀ ਭੰਨ ਦੂੰ। ਮੈਂ ਕਿਹਾ ਭੰਨਣੀਆਂ ਕਿਹਦੀਆਂ?
ਅੱਛਾ।
ਕਹਿੰਦਾ ਦੁੱਧ ਪਾਉਣ ਵਾਲਾ ਦੋਧੀ ਹੈਗਾ। ਮੈਂ ਕਿਹਾ ਉਹ ਬੜਾ ਬਰੱਪਣ ਹੈ, ਮੈਂ ਤੋੜ ਦੂੰ।
ਹਾਂ। ਹਾਂ।
ਬਾਬਾ ਤੜਕੋ ਤੜਕੀ ਕੋਟ ਈਸੇ ਖਾਂ ਜਾ ਵੜਿਆ ਸੀ।
ਹਾਂ।
ਤੇ ਮੈਂ ਤਾਂ ਬਾਬਾ ਪੈਸੇ ਚਾਹੀਦੇ ਸੀ ਯਾਰ, ਮੈਂ ਕਿਹਾ ਕੁਛ ਕਰਾ ਲਓ ਯਾਰ, ਪੈਸੇ ਦੇ ਦਿਓ, ਮੈਂ ਇੰਨਾ ਤੰਗ ਹੈ ਵੀ ਮੇਰੀ ਗੱਡੀ ਨਾ ਫੜ ਕੇ ਲੈ ਜਾਣਾ ਹਨਾ।
ਹੂੰ। ਹੂੰ।
ਬਾਬਾ ਜਦੋਂ ਮੈਂ ਉਹ ਨਾਂ ਲੈ ਲੈ ਕੇ ਮਰ ਗਿਆ ਮੈਂ ਉਹਦੇ ਬਾਬਾ, ਤਾਰੀਆਂ ਕੁੱਸੇ ਵਾਲੋ, ਤਾਰੀਆਂ ਕੁੱਸੇ ਵਾਲੋ।
ਹਾਂ। ਹੂੰ। ਪਹਿਲੀ ਵਾਰੀ?
ਹਾਂ।
ਅੱਛਾ।
ਮੈਂ ਕਿਹਾ ਮੇਰਾ ਨਾਂ ਆਵੇ।
ਅੱਛਾ।
ਉਹਨਾਂ ਨੇ ਲਿਖਾਤਾ ਵੀ ਤਾਰੀ ਕੁੱਸੇ ਵਾਲਾ ਕਹਿੰਦਾ ਸੀ।
ਅੱਛਾ।
ਹੈਂ,
ਹਾਂ। ਕਮਲਪਣਾ ਭੈਣ ਚੋਵੇ।
ਦਸ ਤੇਰੀ ਗੱਡੀ ਆ ਮੇਰੇ ਕੋਲੇ, ਐਂ ਕਰਕੇ ਮਾਰਾਂ ਮੈਂ।
ਅੱਛਾ। ਹਾਂ।
ਉਵੇਂ ਹੀ ਉਹਨਾਂ ਨੇ ਤੜਕੇ ਅਖਬਾਰ ਚ ਕਢਾਤਾ, ਰੌਲਾ ਪੈ ਗਿਆ ਵੀ ਐਂ ਕਰਕੇ ਆਹ ਗੱਲ ਹੋ ਗਈ।
ਹਾਂ। ਹਾਂ।
ਉਦੋਂ ਨੇ ਇੱਕ ਕਾਂਡ ਮੈਂ ਹੋਰ ਕਰਤਾ, ਉਹ ਵੀ ਆ ਗਿਆ ਵੀ ਤਾਰੀ ਕੁੱਸਾ ਤਾਰੀ ਕੁੱਸਾ ਕਰਾਤੀ।
ਹਾਂ। ਹਾਂ।
ਉਧਰੋਂ ਫਾਈਨੈਂਸਰਾਂ ਨੂੰ ਪਤਾ ਲੱਗ ਗਿਆ, ਡਰ ਗਏ ਉਹ।
ਹਾਂ।
ਉਹਨਾਂ ਨੇ ਕਿਹਾ ਕੰਮ ਦੂਜੇ ਤੇ ਹੋ ਗਿਆ ਸਾਲਾ।
ਹਾਂ।
ਤੇ ਮੈਂ ਬੱਸ ਰੋਕ ਲਈ ਜਿਹੜੇ ਚ ਉਹਨਾਂ ਦੇ ਜਵਾਕ ਪੜਨ ਜਾਂਦੇ ਸੀ ਬਾਬਾ।
ਅੱਛਾ।
ਮੈਂ ਬੱਸ 'ਚ ਵੜ ਗਿਆ।
ਹੂੰ।
ਮੈਂ ਡਰਾਈਵਰ ਨੂੰ ਮੈਂ ਕਿਹਾ ਉਹਨਾਂ ਨੂੰ ਦੱਸ ਦੀ ਵੀ ਮੈਂ ਇੱਥੇ ਹੀ ਫਿਰਦਾ।
ਹੂੰ। ਹੂੰ।
ਉਹਨਾਂ ਨੇ ਮੈਨੂੰ ਸੱਦ ਲਿਆ, ਕਹਿੰਦੇ ਕੰਪਰੋਮਾਈਜ਼ ਕਰ ਯਾਰ।
ਹੂੰ।
ਮੈਂ ਕਿਹਾ ਬਾਈ ਮੈਂ ਗੱਡੀ ਲੈ ਕੇ ਆਉਣਾ ਛੱਡਣ, ਫੜ ਲਓ।
ਹਾਂ।
ਕਹਿੰਦਾ ਨਹੀਂ ਨਹੀਂ ਗੱਡੀ ਅਸੀਂ ਕੀ ਕਰਨੀ ਆ, ਤੂੰ ਚਲਾ ਲਾ।
ਅੱਛਾ।
ਅਗੇ ਰਹਿਣ ਦੇ, ਤੂੰ ਚਲਾ ਲਾ ਕੇ ਕੋਈ ਨਾ, ਅਸੀਂ ਕਿਸ਼ਤ ਹੀ ਨਹੀਂ ਲੈਂਦੇ।
ਹਾਂ।
ਨਾ ਗੱਡੀ ਤਾਂ ਮੈਂ ਕਿਹਾ ਮੈਂ ਦੇ ਕੇ ਜਾਊਂ ਬਾਈ, ਮੈਂ ਚਲਾਉਣੀ ਨਹੀਂ।
ਹਾਂ। ਹੂੰ।
ਉਹ ਕਹਿੰਦਾ ਅਸੀਂ ਫੜਨੀ ਨਹੀਂ।
ਹਾਂ।
ਉਹ ਮੈਂ ਕਿਹਾ ਮੈਂ ਪੱਕੀ ਗੱਲ ਆ ਗੱਡੀ ਲੈ ਕੇ ਆਉਣਾ।
ਹਾਂ।
ਬਾਈ ਯਾਰ ਕਿਉਂ ਯਾਰ, ਕਹਿੰਦਾ ਅਸੀਂ ਕਿਹੜਾ ਕਿਹਾ, ਕਾਹ ਤੋਂ ਲਈ ਆਉਣਾ ਯਾਰ।
ਹਾਂ। ਹਾਂ।
ਮੈਂ ਗੱਡੀ ਲੈ ਕੇ ਬਾਘੇ ਪੁਰਾਣੇ ਆ ਗਿਆ ਭਰਾਵਾ, ਇਹਨਾਂ ਚੰਨੂਆਣਾ ਰੋਡ ਤੇ ਫਨਾਸ ਹੁੰਦੀ ਸੀ।
ਅੱਛਾ।
ਮੈਂ ਥੱਲੇ ਹਾਰਨ ਮਾਰਿਆ, ਥੱਲੇ ਨਾ ਉੱਤਰ, ਗੱਡੀ ਫੜਨ ਨਾ ਆਵੇ ਕੋਈ।
ਲੈ।
ਉਹਨਾਂ ਨੇ ਕਿਹਾ ਜਾਣ ਕੇ ਆਇਆ ਕੁੱਟੂ।
ਅੱਛਾ। ਹਾਂ।
ਮੈਨੂੰ ਕਹਿੰਦੇ ਦੱਸ ਤੂੰ ਕਿਵੇਂ ਕਰਨੀ ਹੈ। ਮੈਂ ਕਿਹਾ ਤੁਸੀਂ ਦੱਸੋ ਕਿਵੇਂ ਕਰਨੀ ਹੈ।
ਹਾਂ।
ਕਹਿੰਦੇ ਇੰਨੇ ਪੈਸੇ ਤੇਰੇ ਟੁੱਟੇ ਆ। ਮੈਂ ਕਿਹਾ ਮੇਰੀ ਗੱਡੀ ਦੱਸੋ ਕਿੰਨੇ ਦੀ ਹੈ। ਕਹਿੰਦੇ ਇੰਨੇ ਦੀ ਹੈ। ਮੈਂ ਕਿਹਾ ਲਿਆਓ ਪੈਸੇ।
ਹਾਂ।
ਮੈਂ ਕਿਹਾ ਮੈਂ ਨਹੀਂ ਦੇਣੇ ਤੁਮੇ ਤੁਹਾਡੇ। ਕਹਿੰਦੇ ਨਾ ਨਹੀਂ।
ਹਾਂ।
ਮੈਂ ਕਿਹਾ ਗੱਡੀ ਰੱਖ ਲਓ।
ਹੂੰ।
ਸਾਰੇ ਪੈਸੇ ਮੈਂ ਫੇਰ ਲੈ ਗਿਆ ਉਹਨਾਂ ਤੋਂ।
ਅੱਛਾ।
ਆ ਗਿਆ ਮੈਂ, ਚਲੋ ਮੈਂ ਕਿਹਾ ਵੀ ਭਾ ਚਲੋ, ਕਿਉਂਕਿ ਇੱਕ ਵਾਰੀ ਮੈਂ ਅੱਗੇ ਖੇਡ ਖੇਡੀ ਸੀ ਇੱਥੇ।
ਹਾਂ। ਹਾਂ।
ਅਸੀਂ ਪਿਆਜ਼ ਨਹੀਂ ਹੁੰਦਾ ਪਿਆਜ਼, ਪਿਆਜ਼ ਭਰ ਲਿਆ।
ਹਾਂ। ਅੱਛਾ।
ਪਿਆਜ਼ ਭਰ ਕੇ ਉਹਨੂੰ ਮੈਂ ਕਿਹਾ ਵੇਚ ਗਏ ਓਏ। ਉਹ ਕਹਿੰਦਾ ਨਹੀਂ ਉਹ ਨਹੀਂ।
ਹੂੰ।
ਤਾਂ ਮੈਂ ਕਿਹਾ ਤੰਗ ਬਹੁਤ ਆ ਯਾਰ, ਵੇਚ ਦਿੰਨੇ।
ਹੂੰ।
ਮੈਂ ਕਿਹਾ ਅਸੀਂ ਬਾਬਾ ਜਿਨ੍ਹਾਂ ਦਾ ਪਿਆਜ਼ ਸੀਗਾ ਉਸੇ ਬਾਣੀਏ ਕੋਲ ਹੀ ਉੱਠ ਗਏ।
ਹੂੰ। ਹੂੰ। ਅੱਛਾ।
ਮੈਂ ਕਿਹਾ ਬਈ ਪਿਆਜ਼ ਵੇਚਣਾ ਐਮਪੀ ਦਾ।
ਹਾਂ। ਅੱਛਾ।
ਉਹ ਕਹਿੰਦਾ ਵੀ ਆਹ ਰੇਟ ਲਊਂਗਾ। ਮੈਂ ਕਿਹਾ ਲੈ ਲਾ।
ਹਾਂ।
ਕਹਿੰਦਾ ਲਿਆ ਗੱਡੀ। ਮੈਂ ਨੰਬਰ ਪਲੇਟਾਂ ਲਾਤੀਆਂ ਤੇ ਗੱਡੀ ਲਾਤੀ ਮੋੜ ਕੇ ਬਾਬਾ, ਤੇ ਉਹਨਾਂ ਨੇ ਲਾ ਲਈ।
ਹਾਂ। ਅੱਛਾ। ਹਾਂ। ਹਾਂ।
ਲਾ ਕੇ ਪੈਸੇ ਦੇ ਦੇ ਸਾਨੂੰ, ਗਿਣ ਲਏ ਅਸੀਂ।
ਅੱਛਾ। ਅੱਛਾ।
ਗਿਣ ਕੇ ਪੈਸੇ ਮੁੜ ਕੇ ਅਸੀਂ ਨੰਬਰ ਪਲੇਟਾਂ ਕੱਸਤੀਆਂ, ਉੱਥੇ ਹੀ ਸਾਈਡ ਤੇ ਲਾਤੀ।
ਹੂੰ। ਹੂੰ। ਹੂੰ।
ਉਹ ਫੋਨ ਤੇ ਫੋਨ, ਦੂਜੇ ਦਿਨ ਟਰਾਂਸਪੋਰਟ ਵਾਲੇ ਦਾ ਫੋਨ ਤੇ ਫੋਨ, ਮੈਨੂੰ ਕਹਿੰਦਾ ਤੂੰ ਪਿਆਜ਼ ਨਹੀਂ ਲੈ ਕੇ ਪਹੁੰਚਿਆ। ਮੈਂ ਕਿਹਾ ਖਾਲੀ ਕਰਤੇ ਯਾਰ, ਭਾੜਾ ਨਹੀਂ ਦਿੰਦਾ।
ਹਾਂ। ਹਾਂ।
ਕਹਿੰਦਾ ਲੈ। ਮੈਂ ਕਿਹਾ ਉਹਨੇ ਉਹਨੂੰ ਫੋਨ ਵਾਲਾ ਪਾਰਟੀ ਨੂੰ, ਕਹਿੰਦਾ ਗੱਡੀ ਤਾਂ ਖਾਲੀ ਵੀ ਕਰ ਲਈ ਕੱਲ੍ਹ ਦੀ ਯਾਰ, ਉਹਨੇ ਭਾੜਾ ਨਹੀਂ ਦਿੰਦਾ ਬੰਦੇ ਦਾ।
ਹੂੰ। ਹੂੰ।
ਉਹ ਕਹਿੰਦਾ ਯਾਰ ਤੂੰ ਟਰੱਕ ਵਾਲੇ ਦਾ ਭਾੜਾ ਨਹੀਂ ਦਿੰਦਾ ਕਿ ਖਾਲੀ ਤਾਂ ਕਰ ਲਈ ਤੂੰ।
ਹੂੰ।
ਉਹ ਕਹਿੰਦਾ ਕਿੱਥੋਂ ਆਇਆ ਮੇਰੇ ਕੋਲੇ?
ਹੂੰ।
ਉਹਦੇ ਨੂੰ ਮੈਂ ਜਾ ਵੜਿਆ। ਮੈਂ ਕਿਹਾ ਹਾਂਜੀ। ਕਹਿੰਦਾ ਤੂੰ ਤਾਂ ਜਾ, ਤੂੰ ਕਿੱਧਰ ਗੇੜੇ ਕੱਢੀ ਜਾਂਦਾ। ਮੈਂ ਕਿਹਾ ਮਾਲ ਤੇਰਾ ਹੀ ਸੀ ਜਿਹੜਾ ਲਾਇਆ।
ਹਾਂ।
ਫੇਰ?
ਕਹਿੰਦਾ ਇਹ ਮਤਲਬ ਕਿਵੇਂ? ਮੈਂ ਕਿਹਾ ਕਿਉਂ, ਤੂੰ ਚੱਲ।
ਹਾਂ।
ਮੈਂ ਕਿਹਾ ਥਾਣੇ ਚੱਲ।
ਹਾਂ।
ਹੁਣ ਥਾਣੇ ਕਿਹੜੇ ਮੂੰਹ ਨਾਲ ਜਾਵੇ, ਮੈਂ ਚੋਰੀ ਦਾ ਮਾਲ ਖਰੀਦਦਾ ਹੈਂ? ਮੈਂ ਕਿਹਾ ਮੈਂ ਤਾਂ ਗੱਡੀ ਇੰਚ ਨਹੀਂ ਹਿਲਾਈ, ਕੈਮਰਿਆਂ 'ਚ ਦੇਖ ਲਓ ਲੈਂਦੀ।
<laughs> ਹਾਂ।
ਤੁਹਾਡੇ ਗੱਡੀ ਖੜੀ ਐ ਇੱਥੇ ਹੀ ਲਾਹੀ ਆ, ਇੰਨੇ ਗਵਾਹ।
ਹਾਂ।
ਮੈਂ ਕਿਹਾ ਲੇਬਰ ਨੂੰ ਪਤਾ, ਮੈਂ ਕਿਹਾ ਵੀ ਗੱਡੀ ਕਿਹੜੀ ਖਾਲੀ ਹੋਈ ਐ।
ਹਾਂ।
ਹੁਣ ਮੈਂ ਦੋ ਵਾਰੀ ਲਿਆ ਮੈਂ ਗੱਡੇ, ਤੂੰ ਮੇਰਾ ਕਿਰਾਇਆ ਦੇ, ਠੀਕ ਹੈ।
ਹਾਂ। ਹਾਂ। ਹਾਂ।
ਉਧਰੋਂ ਐਸ ਐਚ ਓ ਸੀਗਾ ਵਿੱਚ, ਮੈਂ ਕਿਹਾ ਜੀ ਐਸ ਐਚ ਓ ਕੋਲੇ, ਕਿਉਂਕਿ ਉਦੋਂ ਵੀ ਫੈਸਲੇ 'ਚ ਐਸ ਐਚ ਓ ਨੂੰ ਪੈਸੇ ਦਿੱਤੇ ਸੀ ਮੈਂ।
ਹਾਂ। ਅੱਛਾ।
ਮੈਂ ਕਿਹਾ ਜੇ ਹੁਣ ਬਾਹਲਾ ਕਰਨਗੇ ਉਦੋਂ ਉਹਦੇ ਕੋਲੇ ਜਾ ਵੜੂੰ ਵੀ ਬਾਈ ਐਂ ਕਰਦੇ ਆ।
ਹੂੰ। ਹੂੰ।
ਬਾਣੀਏ ਨੇ ਦੇਤਾ ਕਿਰਾਇਆ, ਦੇਤਾ।
ਕਿਰਾਇਆ ਵੀ ਦਿੱਤਾ? ਫੇਰ?
ਕਹਿੰਦਾ ਰੌਲਾ ਨਾ ਪਾ, ਲੈ ਜਾ।
ਹਾਂ।
ਮੈਂ ਕਿਹਾ ਲਿਆ ਫੜਾ। ਮੈਂ ਕਿਹਾ ਜੇ ਕਿਤੇ ਫੇਰ ਵੀ ਚਾਹੀਦਾ ਹੋਏ ਗੰਢੇ ਦੱਸ ਦੀ।
ਉਹ ਬ੍ਰੋਕਰ ਪੁੱਛਦਾ ਹੋਣਾ ਵੀ ਭੈਣ ਚੋ ਰੌਂਕ ਇੱਕ ਚੱਕਰ ਕੀ ਪੈ ਗਿਆ ਹਨਾ। ਫੇਰ?
ਮੈਂ ਕਿਹਾ ਫੇਰ ਵੀ ਚਾਹੀਦੇ ਹੋਏ ਕਿਤੇ ਦੱਸ ਦੀ। ਮੈਂ ਕਿਹਾ ਦੇ ਜਾਂਗੇ ਪਿਆਜ਼, ਅਸੀਂ ਤਾਂ ਮਿੰਟ ਲਾਉਣੇ ਆ ਵੀਰੇ, ਗੰਢਿਆਂ ਦੇ ਵਪਾਰੀ ਆ।
ਹਾਂ। ਹਾਂ। ਹਾਂ।
ਉਹਨੇ ਕਹਿੰਦਾ ਹੱਥ ਜੋੜੇ, ਨਿਕਲ ਜਾ।
ਆਹ ਤਾਂ ਬਾਈ ਤੂੰ ਹੋਰ ਵੀ ਕਿਸੇ ਨੂੰ ਨਵੀਂ ਸਕੀਮ ਦੇਤੀ ਕੰਜਰ ਦਿਆ ਹੈਂ।
ਹਾਂ ਬਾਈ, ਮੈਂ ਫੇਰ ਟੋਨੇ ਉਹਨਾਂ ਨਾਲ ਪੱਕਾ ਹੋ ਗਿਆ, ਪੱਕਾ ਹੀ।
ਹੂੰ। ਅੱਛਾ। ਹੂੰ।
ਪਹਿਲੀ ਮੀਟਿੰਗ ਸਾਡੀ ਭਗਤੇ ਹੋਈ ਪਿੰਦਰ ਮੌੜ ਦੇ ਘਰੇ, ਮੇਰਾ ਚਾਚਾ ਡੀਸੀ ਆਪਣੇ ਵਾਲਾ ਨਾਲ, ਸੇਵਕ ਘੋਲ ਗਿਆ ਵਾਲਾ।
ਅੱਛਾ। ਅੱਛਾ।
ਕਹਿੰਦਾ ਮਤਲਬ ਅੱਜ ਤੈਨੂੰ ਕੱਚ ਤੋਂ ਹੀਰਾ ਬਣਾਉਣ ਲੱਗੇ ਆ, ਮਤਲਬ ਆਏ ਆ ਜਿਵੇਂ ਕਰਦੇ ਹੁੰਦੇ ਆ।
ਹਾਂ। <laughs>
ਉਹ ਕਹਿੰਦਾ ਨਾ ਮੇਰਾ ਚਾਚਾ, ਉਹ ਕਹਿੰਦਾ ਹੀਰਾ ਦਾ ਭਰਾਵਾ ਪਹਿਲਾਂ ਹੀ ਹੈ, ਮੈਨੂੰ ਡਰ ਆ ਵੀ ਤੁਸੀਂ ਕੱਚ ਨਾ ਬਣਾ ਦਿਓ ਇਹਦਾ।
ਹਾਂ। ਹਾਂ। ਅੱਛਾ।
ਹੈਂ, ਥੋੜੇ ਦਿਨ ਪਹਿਲਾਂ ਮੈਂ ਥਾਣੇਦਾਰ ਨਾਲ ਲੜ ਕੇ ਹਟਿਆ ਸੀ ਪਿੰਡ, ਦਾਰੂ ਪੀ ਕੇ ਠੇਕੇ ਤੇ।
ਹਾਂ। ਹਾਂ। ਅੱਛਾ।
ਮੈਂ ਖੱਲਰ ਬਹੁਤ ਪਾਉਂਦਾ ਹੁੰਦਾ ਜਦੋਂ ਮੇਰੇ ਦਿਮਾਗ ਨੂੰ ਚੜ ਜਾਂਦੀ ਸੀ, ਫੇਰ ਨਹੀਂ ਮੈਂ ਵੇਂਹਦਾ ਹੁੰਦਾ ਸੀ ਕੌਣ ਕੀ ਆ।
ਹੂੰ। ਨਹੀਂ, ਮੰਡੀਰ ਫਿਰ ਕਿਵੇਂ ਘਰੇ ਰੱਖਣ ਲੱਗਿਆ ਤੂੰ ਇੰਨੀ?
ਤੇ ਮੰਡੀਰ ਫਿਰ ਮੇਰੇ ਨਾਲ, ਜਦੋਂ ਮੈਂ ਕੰਮਾਂ ਹੀ ਉਸ ਤੇ ਹੋ ਗਿਆ ਬਾਬਾ, ਫਿਰ ਮੰਡੀਰ ਆ ਗਈ।
ਹੂੰ।
ਘਰੇ ਤਾਂ ਮੇਰੇ ਹੁੰਦੇ ਸੀ ਤੀਹ ਤੀਹ ਜਾਣੇ ਉਦੋਂ, ਤੈਨੂੰ ਪਤਾ ਹੀ ਆ, ਤੀਹ ਤੀਹ ਜਾਣੇ ਬਾਬਾ।
ਹੂੰ, ਪਤਾ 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 ਮੈਨੂੰ। ਹੂੰ। ਹੂੰ।
ਮੈਂ ਕਹਿੰਦਾ ਯਾਰ ਇੱਧਰੋਂ ਵੀ ਆ ਗਿਆ। ਸਾਡੀ ਮਾਤਾ ਕੰਮ ਵਾਲੀ ਲਿਆਈ, ਕਹਿੰਦੀ ਹੈ ਕਿ ਕੰਮ ਵਾਲੀ ਨੂੰ ਕਹਿੰਦੀ ਕਿੰਨੀ ਤਨਖਾਹ ਲੈਣੀ ਹੈ?
ਹੂੰ। ਹੂੰ।
ਉਹ ਕਹਿੰਦੀ ਹੈ ਕਿ ਊਂ ਤਾਂ ਕਿ ਸੱਤ ਅੱਠ ਸੌ ਚੱਲਦਾ। ਉਹ ਕਹਿੰਦੀ ਨਹੀਂ, ਤੂੰ ਬਾਰਾਂ ਸੌ ਲੈ ਲਈ।
ਹੂੰ।
ਉਹ ਖੁਸ਼ ਹੋ ਗਈ, ਕਹਿੰਦੀ ਬਾਰਾਂ ਸੌ ਰੁਪਈਆ ਸਾਰੇ ਟੱਬਰ ਦੀਆਂ ਰੋਟੀਆਂ ਇੱਥੋਂ, ਤੇਰੇ ਜਵਾਕਾਂ ਦੀਆਂ ਵਰਦੀਆਂ ਇੱਥੋਂ, ਕਿਤਾਬਾਂ ਇੱਥੋਂ, ਵੀ ਭੋਰਾ ਤੈਨੂੰ ਖਰਚੇ ਦੀ ਲੋੜ ਨਹੀਂ।
ਹੂੰ। ਹੂੰ। ਹੂੰ।
ਉਹਦੇ ਘਰ ਵਾਲੇ ਨੇ ਰਕਸ਼ਾ ਚਲਾਉਂਦਾ ਸੀ, ਸਾਈਡ ਤੇ ਲਾਤਾ। ਉਹ ਕਹਿੰਦਾ ਹੁਣ ਐਵੇਂ ਲੱਤਾਂ ਮਰੀ ਜਾਣਗੀਆਂ, ਰੋਟੀਆਂ ਇੱਥੋਂ ਛਕਣੀਆਂ, ਜਵਾਕਾਂ ਦੀਆਂ ਫੀਸਾਂ ਇੱਥੋਂ ਭਰਨੀਆਂ, ਆਪਣਾ ਤਾਂ ਕੰਮ ਹੀ ਨਹੀਂ ਕੋਈ, ਬਸ ਟਾਈਮ ਨਾਲ ਆ ਗਿਆ ਕਰਾਂਗੇ, ਭੋਜਨ ਛਕਿਆ ਕਰਾਂਗੇ।
ਅੱਛਾ। ਹੂੰ। ਹਾਂ। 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 ਹਾਂ।
ਹੁਣ ਉਹ ਲਾਉਣ ਵਾਲੀ ਨੂੰ ਪਤਾ ਨਹੀਂ ਸੀ ਨਾ ਵੀ ਆਉਂਦੇ ਕਿੰਨੇ ਆ ਇੱਥੇ, ਜਿਹੜੇ ਰਹਿੰਦੇ ਉਹ ਤਾਂ ਰਹਿੰਦੇ ਹੀ ਆ।
ਅੱਛਾ। ਹਾਂ।
ਉਹ ਨੌ ਕੁ ਵਜੇ ਹੋਇਆ ਕਰਨ, ਉਦੋਂ ਕਿਸੇ ਦਾ ਫੋਨ ਆਇਆ ਕਰੇ, ਹਲੋ ਕਿਵੇਂ ਆ?
ਹਾਂ।
ਠੀਕ ਆ।
ਹਾਂ। ਹੂੰ,
ਉਹ ਆਏ ਕਰੋ ਪੀਪਾ ਕੁ ਰੋਟੀਆਂ ਦਾ ਲਵਾ ਲਿਓ, ਵੀਹ ਕੁ ਜਾਣੇ ਆਉਂਦੇ ਆ ਅਸੀਂ ਹਨਾ, ਇੱਧਰੋਂ ਲੰਘੇ ਜਾਂਦੇ ਸੀ, ਰੋਟੀ ਖਾ ਕੇ ਜਾਵਾਂਗੇ।
ਅੱਛਾ।
ਉਹ ਤਾਂ ਗਿਆਰਾਂ ਵਜੇ ਤੱਕ ਰੋਟੀਆਂ ਲਾਉਂਦੀ ਰਹੀ ਦੋ ਦਿਨ ਬਾਬਾ।
ਹੂੰ।
ਤੜਕੇ ਟਾਈਮ ਨਾਲ ਆ ਕੇ ਲੱਗ ਜਾ ਕਰੇ, ਰਾਤ ਦੇ ਗਿਆਰਾਂ ਵਜੇ ਕਰਨ ਉਹਨੂੰ।
ਭੱਜ ਗਈ ਫਿਰ?
ਮੈਂ ਤੀਜੇ ਦਿਨ ਕਹਿੰਦੀ ਮੈਨੂੰ ਤਾਂ ਬੁਖਾਰ ਆ ਕੇ ਤੇ ਬਾਈ ਮੈਂ ਤੇਰੇ ਕਿਸ਼ਤਾਂ 'ਚ ਪੈਸੇ ਦੇ ਦੂੰ, ਜਿਹੜੀ ਤਨਖਾਹ ਐਡਵਾਂਸ ਲਈ ਸੀ।
ਹਾਂ। ਹਾਂ। ਹਾਂ।
ਤੇ ਕਹਿੰਦੀ ਕਿ ਮੇਰਾ ਖਹਿੜਾ ਛੱਡ ਦੇ ਅੱਗੇ।
ਅੱਛਾ।
ਉਹ ਮੈਂ ਕਿਹਾ ਜਾ ਹੁਣ ਤੇ ਤੂੰ ਕਿਸ਼ਤਾਂ 'ਚ ਵੀ ਕਾਹਦੇ ਲੈਣੇ ਆ? ਮੈਂ ਕਹਿੰਦਾ ਘਰਾਂ ਦੀਆਂ ਬੁੜੀਆਂ ਹੀ ਕੱਟਣਗੀਆਂ, ਉਹ ਇਕੱਠੀਆਂ ਹੋ ਕੇ ਲਾਉਂਦੀਆਂ ਸੀ।
ਹੂੰ।
ਹੂੰ।
ਕਿਉਂਕਿ ਉਹਨਾਂ ਨੂੰ ਮੈਂ ਵਿਆਹ ਬਹੁਤ ਵਿਖਾਉਂਦਾ ਸੀ ਨਾ, ਡੁਪਲੀਕੇਟ ਕਰਦੇ ਸੀ ਜਦੋਂ।
ਅੱਛਾ।
ਉਹਨਾਂ ਨੂੰ ਲਿਜਾਂਦਾ ਸੀ, ਮਠਿਆਈਆਂ ਮਠੂਈਆਂ ਸੋਹਣੀ ਖਾ ਛਕਦੀਆਂ ਸੀ ਉਹ।
ਡੁਪਲੀਕੇਟ ਵਿਆਹ ਕਿਵੇਂ?
ਡੁਪਲੀਕੇਟ ਵਿਆਹ ਜਿਵੇਂ ਉਦੋਂ ਕਰਦੇ ਹੁੰਦੇ ਸੀਗੇ ਕੈਨੇਡਾ ਕਨੂਡਾ ਵਾਲੇ, ਇਕੱਠ ਬੱਠ ਕਰਨਾ ਸਾਰਾ, ਸਾਰਾ ਠੇਕਾ ਹੁੰਦਾ ਸੀ ਸਾਡਾ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਮੈਂ ਫਸ ਹਾਂ ਸਮਝ। Paper marriage.
ਪਿਓ ਵੀ ਅਸੀਂ ਦੇਣਾ, ਮਾਮਾ ਵੀ, ਫੁੱਫੜ ਵੀ, ਸਾਰੇ।
ਹੂੰ। ਆਹ ਪੇਪਰ ਮੈਰਿਜ।
ਹਾਂ, ਚਾਪਾਂ ਪਿੱਤਲ ਦੀਆਂ ਹੀ ਪਾਈ ਜਾਂਦੇ ਹੁੰਦੇ ਸੀ, ਉਹ ਖੱਟੀਆਂ ਜਿਹੀਆਂ ਦਿਖਾਉਣ ਹੁੰਦੀਆਂ ਸੀ ਨਾ।
ਹੂੰ। ਹੂੰ। ਵਿਆਹ ਮੇਲੇ ਵਾਲੀਆਂ।
ਹਾਂ, ਜੇ ਸੋਨੇ ਦੀ ਪਾਤੀ ਪਤਾ ਹੁੰਦਾ ਸੀ ਵੀ ਕਾ ਪਿਓ ਨਾ ਖਿਸਕ ਜੇ ਜਾਂ ਫੁੱਫੜ ਨਾ ਭਾਜੇ, ਕੀ ਪੂਛ ਫੜ ਲਾਂਗੇ।
ਹੂੰ। ਹਾਂ। ਹਾਂ।
ਸਾਡੇ ਪਿੰਡ ਦਾ ਡਾਕਟਰ, ਉਹ ਮੈਂ ਕੁੜੀ ਦਾ ਮਾਮਾ ਬਣ ਗਿਆ, ਉਹਨੂੰ ਪਿਓ ਬਣਾਤਾ ਮੈਂ।
ਹਾਂ। ਅੱਛਾ।
ਸਾਡੇ ਪਿੰਡ ਦਾ ਹੀ।
ਅੱਛਾ।
ਮੈਂ ਕਿਹਾ, ਉਹ ਕਹਿੰਦਾ ਨਹੀਂ ਯਾਰ ਮੈਨੂੰ ਨਾ ਬਣਾਓ ਅਖੇ, ਇਹਨੂੰ ਬਣਾ ਕੇ ਬਾਈ ਨੂੰ ਅਖੇ।
ਹਾਂ।
ਮੈਂ ਕਿਹਾ ਚੱਲ ਐਂ ਕਰ ਲਓ, ਇਹਨੂੰ ਬਣਾ ਲਓ।
ਹਾਂ।
ਉਹ ਪਤਾ ਨਹੀਂ ਕਿਹਦੇ ਨਾਲ ਆਇਆ ਸੀਗਾ, ਅਸੀਂ ਉਹਨੂੰ ਸਮਝਾਤਾ।
ਹਾਂ।
ਮੈਂ ਕਿਹਾ ਜੀ, ਮੈਂ ਕਿਹਾ ਤੁਸੀਂ ਕੁੜੀ ਦੇ ਫਾਦਰ ਹੋ, ਮੈਂ ਮਾਮਾ, ਤੇ ਐਂ ਕਰਕੇ ਵੀ ਮੁੰਡੇ ਵਾਲਿਆ ਮੁੰਡਾ ਦਾ ਪਤਾ ਹੀ ਸਾਰਾ ਮੁੰਡੇ ਨੂੰ ਤਾਂ, ਬਾਹਰੋਂ ਆਇਆ ਸੀ ਕੁੜੀ ਮੁੰਡਾ।
ਹਾਂ। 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 ਹਾਂ।
ਮੁੰਡੇ ਦੇ ਘਰ ਦੇ ਨਹੀਂ ਮੰਨਦੇ ਸੀ, ਉਹ ਕਹਿੰਦੇ ਜੇ ਕੁੜੀ ਦੇ ਘਰ ਦੇ ਨਹੀਂ ਮੰਨਦੇ ਫੇਰ ਨਹੀਂ ਕਰਨਾ ਅਸੀਂ।
ਹਾਂ।
ਤੇ ਹੁਣ ਕੁੜੀ ਦੇ ਘਰ ਦੇ ਮੰਨਣ ਨਾ, ਫਿਰ ਕੁੜੀ ਦੇ ਘਰ ਦੇ ਅਸੀਂ ਬਣ ਗਏ ਬਾਬਾ।
ਅੱਛਾ। ਹੂੰ।
ਤੇ ਉਧਰੋਂ ਬਰਾਤ ਆ ਗਈ,
ਹੂੰ।
ਉਧਰੋਂ ਫਿਰ ਅਸੀਂ ਵੀ ਮੁੱਛਾਂ ਨੂੰ ਤਾ ਦੇ ਲਏ ਵੀ ਚਲੋ ਮਿਲਣੀ।
ਹੂੰ।
ਤੇ ਮੈਂ ਮਾਮਾ ਸੀ, ਮਾਮੇ ਨੂੰ ਚੱਕ ਲਿਆ ਗੋਦੀ, ਦੂਜੇ ਨੇ ਦੂਜੇ ਨੂੰ ਚੱਕ ਲਿਆ, ਪੂਰਾ ਐਂ ਢੰਜ ਵੰਜ ਪੂਰਾ ਬੰਨ ਤੇ ਰੰਗ।
ਅੱਛਾ। ਹੂੰ। ਅੱਛਾ। ਨਹੀਂ, ਮਾਮਾ ਤਕੜਾ ਹੋਣਾ ਜਿਹਨੇ ਤੈਨੂੰ ਚੱਕ ਲਿਆ ਹੈ।
ਤੇ ਆਂਦੇ ਬਈ ਬੁੜੀਆਂ ਬਹੁਤ ਸੱਦੀਆਂ ਵੀਆਂ ਪਿੰਡੋਂ ਕੁੜੀਆਂ, ਰੀਬਨ ਰਕਾਈ, ਗੇਟ ਰਕਾਈ ਹਨਾ, ਉਹਨਾਂ ਨੂੰ ਅੱਡ ਪੈਸੇ ਬਣ ਜਾਂਦੇ ਸੀ ਕੁੜੀਆਂ ਨੂੰ, ਉਹ ਭੱਜੀਆਂ ਆਉਂਦੀਆਂ ਸੀ।
ਹੂੰ। ਅੱਛਾ, ਠੀਕ ਹੈ।
ਤੇ ਚਲੋ ਜੀ ਗੱਲਬਾਤ ਚੱਲਦੀ ਚੱਲਦੀ ਤੇ ਸਾਰੇ ਆ ਗਏ।
ਹੂੰ।
ਹੁਣ ਮੁੰਡੇ ਦਾ ਪਿਓ ਰਿਸ਼ਤੇਦਾਰ ਸਾਡੇ ਕੋਲੇ ਬਹਿ ਗਏ, ਉਧਰੋਂ ਮੈਂ ਬਹਿ ਗਿਆ ਤੇ ਉਧਰੋਂ ਕੁੜੀ ਦਾ ਪਿਓ, ਜਿਹੜਾ ਕੁੜੀ ਦਾ ਪਿਓ ਬਣਿਆ ਬਣਿਆ ਬੈਠਾ ਮੇਰਾ, ਮੈਨੂੰ ਕਹਿੰਦਾ ਭਾਈ ਸਾਹਿਬ ਆਪਣਾ ਪਿੰਡ ਕਿਹੜਾ ਹੈ?
ਹੂੰ। ਹੂੰ। ਹੂੰ।
ਮੈਨੂੰ ਕਹਿੰਦਾ
ਅੱਛਾ।
ਆ ਭਾਈ ਸਾਹਿਬ ਆਪਣਾ ਪਿੰਡ ਕਿਹੜਾ? ਕਹਿੰਦਾ ਭਲਾ।
ਹੂੰ।
ਜਦੋਂ ਉਹਨੇ ਇੰਨੀ ਗੱਲ ਕਹੀ ਮੇਰੇ ਤਾਂ ਭਮੱਤਰੀ ਲੱਗ ਗਈ।
ਵੀ ਕਿਹੜਾ ਕਮਾਂ ਹਨਾ।
ਮੈਂ ਕਿਹਾ ਸਾਲਿਆ ਤੂੰ ਕੁੜੀ ਦਾ ਪਿਓ ਆ, ਮੈਂ ਕੁੜੀ ਦਾ ਮਾਮਾ, ਮੈਨੂੰ ਹੀ ਪਿੰਡ ਪੁੱਛੀ ਜਾਂਦਾ, ਤੈਨੂੰ ਇਹ ਵੀ ਨਹੀਂ ਪਤਾ ਤੂੰ ਵਿਆਹਿਆ ਕਿੱਥੇ ਆ? ਓਏ ਉਹਨਾਂ ਨੇ ਧਿਆਨ ਨਾ ਦਿੱਤਾ। ਮੈਂ ਕਿਹਾ ਲੈ ਕੇ ਜਾਓ ਪ੍ਰਾਹੁਣੇ ਨੂੰ, ਦਿਸਣੋਂ ਹਟ ਗਿਆ।
ਹਾਂ।
ਫਿਰ ਉਹ ਪਰਾਂ ਲਗਾਏ, ਉਹ ਕਹਿੰਦੇ ਮਾੜਾ ਜਿਹਾ ਸ਼ਰਮ ਨੂੰ ਹੱਥ ਮਾਰ, ਮਰਾਤੇ ਸੀ ਕੰਜਰ ਦਿਆ, ਤੂੰ ਕੀ ਕਹੀ ਜਾਂਦਾ?
ਹਾਂ। ਹਾਂ।
ਉਹ ਕਹਿੰਦਾ ਗਲਤੀ ਹੋ ਗਈ, ਮੈਂ ਭੁੱਲ ਗਿਆ ਕਿ ਮੂੰਹ ਬੰਦ ਹੀ ਰੱਖੀ ਤੂੰ ਭਰਾਵਾ, ਗਲਤ ਬਣਾ ਲਿਆ।
ਹਾਂ।
ਮੈਂ ਕਿਹਾ ਤੈਨੂੰ ਮੈਂ ਕਿਹਾ ਸੀ ਨਾ ਡਾਕਟਰ।
ਹਾਂ।
ਉਹ ਕਹਿੰਦਾ, ਮੈਂ ਕਿਹਾ ਚੱਲ ਬੰਦਾ ਚੰਟ ਹੈ ਕਿ ਚੰਟ ਕਾਹਦਾ?
ਹਾਂ।
ਮੈਂ ਕਿਹਾ ਟੱਟੂ ਦਾ। ਮੈਂ ਕਿਹਾ ਇਹਦਾ ਪਿੰਡ ਪੁੱਛੀ ਜਾਂਦਾ ਮੈਨੂੰ ਕਿਹੜਾ ਤੇਰਾ, ਉਹ ਵੀ ਕੁੜੀ ਵਾਲਿਆਂ ਕੋਲੇ ਹੈਂ।
ਹੂੰ।
ਫੇਰ ਭਰਾਵਾ ਆਪਾਂ ਇਹੋ ਜਿਹੇ ਪੱਕੇ ਹੋਏ ਬਦਮਾਸ਼ੀ ਲੈਣ ਚ ਬਾਬਾ, ਅੱਜ ਹੋਰ ਕੱਲ ਹੋਰ, ਹੌਲੀ ਹੌਲੀ ਫਿਰ ਸਾਡਾ ਫਰਕ ਪੈ ਗਿਆ, ਅੱਡੋ ਅੱਡੀ ਹੋ ਗਏ, ਗਰੁੱਪ ਬਣ ਗਏ।
ਹੂੰ। ਹੂੰ। ਹੂੰ।
ਇਹ ਮੇਰੇ ਨਾਲ ਆ ਗਏ, ਦੂਜੇ ਆਪਣੇ ਲੱਪਾ ਹੁੰਦਾ ਸੀ ਬਾਘੇ ਪੁਰਾਣੇ ਵਾਲਾ, ਪੀਚੀ ਕੌਰੀ ਜਿਹੜਾ ਜਾਂਟੇ ਨਾਲ ਹੁੰਦਾ ਖਾਈ ਵਾਲਾ ਤਾਂ ਪੀਚੀ ਤੇ ਕੌਰੀ ਛੋਟਾ ਜਾਂਟਾ ਤੇ ਰਮਣਾ ਧੂਰਕੋਟ ਵਾਲਾ, ਇਹ ਸਾਰੇ ਮੇਰੇ ਨਾਲ ਹੋ ਗਏ।
ਹੂੰ। ਅੱਛਾ। ਹੂੰ। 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 ਹੂੰ।
ਠੀਕ ਹੈ, ਕੁਛ ਬੰਦੇ ਉੱਧਰ ਰਹਿ ਗਏ, ਕੁਛ ਚੰਗੇ ਚੰਗੇ ਮੇਰੇ ਨਾਲ ਆ ਗਏ।
ਹੂੰ।
ਤੇ ਫਿਰ ਆ ਮੇਰੇ ਕੋਲੇ ਜੱਸੇ ਆ ਗਏ, ਰਿੰਕੂ ਬੀਲੇ ਵਾਲਾ।
ਹੂੰ।
ਪਹਿਲੀ ਵਾਰ।
ਅੱਛਾ।
ਨੋਟਸ ਲਵਾਉਣਾ ਸੀ ਤਾਰੀ ਦਾ, ਖੋਸਿਆਂ ਵਾਲੇ ਦਾ।
ਅੱਛਾ।
ਤਿੰਨ ਦਿਨ ਰਹਿੰਦੇ ਸੀਗੇ।
ਹੂੰ।
ਫਿਰ ਮੈਂ ਲਵਾਇਆ ਬਾਬਾ।
ਅੱਛਾ।
ਪੂਰਾ ਅੜ ਕੇ ਲਵਾਇਆ।
ਹੂੰ।
ਲਵਾਇਆ ਕਿਹਦੇ ਨਾਲ ਅੜ ਕੇ? ਸਾਡੇ ਵਾਲਿਆਂ ਨੇ, ਟੋਨੇ ਉਹਨਾਂ ਨੇ।
ਅੱਛਾ।
ਟੋਨਾ ਸੇਵਕ ਨੂੰ ਕਹਿੰਦਾ, ਮੈਂ ਤਾਂ ਹੁਣ ਉਹਦਾ ਮੇਰਾ ਵੱਡਾ ਭਰਾ, ਵੀ ਮੈਂ ਤਾਂ ਨਹੀਂ ਰੋਕ ਸਕਦਾ ਉਹਨੂੰ।
ਹਾਂ, ਮੁੜ ਕੇ ਆਪਸ ਵਿੱਚ ਹੀ ਚੱਲ ਪਏ।
ਹਾਂ।
ਹੈਂ।
ਉਹ ਕਹਿੰਦਾ ਵੀ ਤੁਸੀਂ ਵੇਖ ਲਓ ਹਨਾ।
ਹਾਂ।
ਟੋਨਾ ਮੈਨੂੰ ਕਹਿੰਦਾ ਯਾਰ ਤੇਰੇ ਕੋਲੇ ਕੌਣ ਆਇਆ? ਮੈਂ ਕਿਹਾ ਰਿੰਕੂ ਨੇ।
ਹੂੰ।
ਮੈਨੂੰ ਕਹਿੰਦਾ ਯਾਰ ਹੁਣ ਵੇਖ ਲੈ, ਪਰਸੋਂ ਨੂੰ ਨੋਟਸ ਲਾਉਣਾ, ਅੱਜ ਇਹ ਆ ਗਏ ਤੇਰੇ ਕੋਲੇ, ਪਹਿਲਾਂ ਇਹਨਾਂ ਨੂੰ ਤੂੰ ਦੀਂਦਾ ਨਹੀਂ ਸੀ।
ਹਾਂ।
ਉਹ ਮੈਂ ਕਿਹਾ ਛੱਡ, ਕਈ ਵਾਰੀ ਗਲਤੀ ਹੋ ਜਾਂਦੀ ਜਵਾਕਾਂ ਤੋਂ।
ਹੂੰ।
ਪਰ ਹੁਣ ਤਾਂ ਲੱਗੂਗਾ ਟੋਨੇ।
ਹੂੰ।
ਤੂੰ ਆਉਣਾ ਤਾਂ ਜੀ। ਕਹਿੰਦਾ ਮੈਂ ਥੋੜੀ ਹੁਣ ਤੇਰੇ ਮੂਹਰੇ ਖੜੂੰਗਾ ਯਾਰ।
ਹੂੰ।
ਤੂੰ ਮੇਰਾ ਵੱਡਾ ਭਰਾ ਯਾਰ।
ਹੂੰ।
ਟੋਨਾ ਉਹਨੂੰ ਕਹਿੰਦਾ ਯਾਰ, ਉਹ ਕਹਿੰਦੇ ਨਹੀਂ ਨਹੀਂ ਆਏ ਨਹੀਂ ਆਏ ਨਹੀਂ, ਮਤਲਬ ਕਿ ਆਪਾਂ ਲਾਵਾਂਗੇ।
ਹੂੰ।
ਟੋਨਾ ਕਹਿੰਦਾ ਵੀ ਚੰਗਾ ਫਿਰ ਤੁਸੀਂ ਜਾ ਵੜਿਓ ਐਂ ਕਰਕੇ, ਯਾਰ ਮੈਂ ਤਾਂ ਨਹੀਂ ਉਹਦੇ ਮੂਹਰੇ ਖੜ ਸਕਦਾ।
ਹੂੰ।
ਉਧਰੋਂ ਜੰਟਾ ਕਹਿੰਦਾ ਮੈਂ ਵੀ ਨਹੀਂ ਖੜ ਸਕਦਾ।
ਹੂੰ।
ਹੁਣ ਮਗਰਲਿਆਂ ਨੂੰ ਪਤਾ ਸੀ ਵੀ ਸਾਡੇ ਤਾਂ ਫਿਰ ਚਪਲੀ ਡਾਂਸ ਹੀ ਹੋਊ।
ਹੂੰ।
ਮੇਨ ਤਾਂ ਚੱਲੇ ਆ।
ਹੂੰ।
ਸੇਵਕ ਹੀ ਰਹਿ ਗਿਆ ਇਕੱਲਾ।
ਹੂੰ।
ਉਹ ਕਹਿੰਦਾ ਯਾਰ ਫਿਰ ਰਾਜੀਨਾਮਾ ਕਰ ਲਓ।
ਹੂੰ।
ਉਹਨਾਂ ਨੇ ਫੋਨ ਲਾਇਆ ਜਦੋਂ, ਤੇ ਮੈਨੂੰ ਤਾਂ ਹੁਣ ਲਾਉਂਦੇ ਨਹੀਂ ਸੀਗੇ।
ਹੂੰ। ਹੂੰ।
ਜਦੋਂ ਫੋਨ ਲਾਇਆ ਤੇ ਉਹਨੇ ਮੁੰਡੇ ਨੇ ਚੱਕ ਲਿਆ, ਰਿੰਕੂ ਨੇ।
ਹੂੰ।
ਕਹਿੰਦੇ ਵੀ ਆ ਜਾਓ। ਰਿੰਕੂ ਕਹਿੰਦਾ ਵੀ ਉੱਥੇ ਸਾਦਿਆ ਘੋਲ ਗਏ ਸੇਵਕ ਦੇ ਘਰੇ। ਮੈਂ ਕਿਹਾ ਜਾ ਵੜੋ।
ਹੂੰ।
ਉੱਥੇ ਗੱਲ ਹੋ ਗਈ।
ਹੂੰ।
ਪਹਿਲਾਂ ਤਾਂ ਕਹਿੰਦੇ ਸੀ ਤਾਰੀ ਦਾ ਨਾਂ ਨਹੀਂ ਲਿਖਣ ਦੇਣਾ।
ਹੂੰ।
ਉਹ ਕਹਿੰਦਾ ਵੀ ਸਾਨੂੰ ਮਨਜ਼ੂਰ ਹੈ ਨਹੀਂ।
ਹੂੰ।
ਨਾਂ ਤਾਂ ਅਸੀਂ ਉਹ ਲਿਖਣਾ ਮੀਨ ਵੀ ਉਹਨੇ ਲਵਾਇਆ ਹਨਾ।
ਹਾਂ, ਹਾਂ।
ਫੇਰ ਉਹ ਮੈਨੂੰ ਕਹਿੰਦਾ ਬਾਈ ਐਂ ਕਹਿੰਦੇ ਆ ਯਾਰ। ਮੈਂ ਕਿਹਾ ਦੇਖ ਲਓ ਕੋਈ ਨਾ। ਕਹਿੰਦਾ ਨਾ ਬਾਈ, ਨੋਟਸ ਲਾਵਾਂਗੇ ਤਾਂ ਹੁਣ ਫਿਰ ਤੇਰੇ ਨਾਂ ਨਾਲ ਹੀ ਲੱਗੂਗਾ, ਨਹੀਂ ਨਹੀਂ ਲੱਗਣਾ।
ਹੂੰ। ਅੱਛਾ।
ਇਹ ਆਪਦੇ ਨਾਂ ਲਿਖਣ, ਕਹਿੰਦਾ ਤੇਰਾ ਦੀ ਲਿਖੀ ਹੈ ਨਾ ਯਾਰ, ਇਹ ਕਿੱਥੇ ਲਿਖਿਆ?
ਹਾਂ।
ਉਹ ਮੈਂ ਕਿਹਾ ਚੱਲ ਕੋਈ ਨਾ, ਆਪਾਂ ਨੂੰ ਏਡਾ ਹੈ ਨਹੀਂ ਬੜਾ ਯਾਰ ਨਾਂ ਨੂੰ ਦਾ।
ਹੂੰ।
ਉਹ ਕਹਿੰਦਾ ਨਾ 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 ਨਾ, ਆਪਾਂ ਨਹੀਂ ਬਾਈ ਮੰਨਣਾ ਹੀ ਨਹੀਂ ਆਪਾਂ।
ਹੂੰ। ਅੱਛਾ।
ਤੇ ਅੱਲਾ ਤੈਨੂੰ ਇਹਦੇ ਨਾਲ ਕੱਟ ਲਾ ਲੈ।
ਅਦਰਕ ਦੇ ਦੇ।
ਨਾ ਅਦਰਕ ਨਹੀਂ, ਲਸਣ ਕੱਟ।
ਹੂੰ।
ਉਹ ਕਹਿੰਦਾ ਬਈ ਆਪਾਂ ਮੰਨਣਾ ਨਹੀਂ।
ਹੂੰ।
ਅਖੀਰ ਇਹਨਾਂ ਨੂੰ ਮੰਨਣਾ ਪਿਆ, ਕਹਿੰਦੇ ਵੀ ਆਪਾਂ ਐਂ ਕਰੋ ਵੀ ਕਿਸੇ ਦਾ ਨਾਮ ਨਹੀਂ ਲਿਖਦੇ।
ਅੱਛਾ।
ਬਾਬਾ ਨੋਟਸ ਲੱਗ ਗਿਆ।
ਠੀਕ ਆ।
ਆਪਣਾ ਗਰੁੱਪ ਅੱਡ ਚੱਲ ਪਿਆ।
ਹੂੰ।
ਮੰਡੀਰ ਆਪਣੇ ਕੋਲੇ ਅੱਡ ਆ ਗਈ, ਇਹਨਾਂ ਕੋਲੇ ਅੱਡ ਆ ਗਈ।
ਹੂੰ।
ਸੋਹਣਾ ਤਾਮਝਾਮ ਰਿੜ ਪਿਆ।
ਹੂੰ।
ਠੀਕ ਹੈ।
ਹੂੰ।
ਹੌਲੀ ਹੌਲੀ ਉਦੋਂ ਫਿਰ ਮੈਂ ਤੇ ਟੋਨਾ ਤੇ ਜਾਂਟਾ ਫਿਰ ਇਕੱਠੇ ਹੋ ਗਏ।
ਹੂੰ। ਹੂੰ।
ਠੀਕ ਹੈ।
ਹੂੰ।
ਲੁੱਚਕੁੱਤ ਹੋ ਗਿਆ।
ਹੂੰ।
ਪੀ ਕੇ ਰਾਏ ਐਸਐਸਪੀ ਆ ਗਿਆ, ਉਹ ਕਹਿੰਦਾ ਵੀ ਭਜਾਓ ਇਹਨਾਂ ਨੂੰ, ਟੱਕਰੋ।
ਹੂੰ।
ਉਹਨੇ ਭਾਈ ਕਹਿੰਦਾ ਵੀ ਮੈਂ ਚੱਕ ਲਿਆ, ਫੜਿਆ ਗਿਆ। ਮੈਂ ਉਦੋਂ ਦੱਸਿਆ ਵੀ ਸੀ।
ਹੂੰ।
ਮੈਂ ਭੱਜ ਗਿਆ ਸੀ ਇਹ ਚੋਂ।
ਅੱਛਾ।
ਕਿਵੇਂ ਬਚਿਆ ਮੈਂ, ਮੈਨੂੰ ਪਤਾ ਜਾਂ ਰੱਬ ਨੂੰ ਪਤਾ ਹੈ।
ਹੂੰ।
ਤੇ ਅਸੀਂ ਕਿਹੜਾ ਉਹ ਦਿੱਲੀ ਦੱਖਣ ਗਾਇਆ ਨਹੀਂ ਜਿਹੜਾ ਯਾਰ ਮੈਂ ਕਹਿੰਦਾ ਯਾਰ ਇਹ ਮੇਰੇ ਮਾਲਕਾ।
ਹੂੰ।
ਮੈਂ ਤਾਂ ਇੱਕੋ ਹੀ ਗੱਲ ਕਹਿਣਾ ਵੀ ਜੇ ਬੰਦਾ ਹੈ, ਜਿਹੜੇ ਅੱਜ ਕੱਲ੍ਹ ਦੇ ਜਵਾਕ ਹੈ, ਲੜਾਈਆਂ ਵਾਲੇ ਕੰਮ 'ਚ ਨਾ ਪਿਓ, ਹੋਰ ਜਿਹੜੇ ਮਰਜ਼ੀ ਕੰਮ 'ਚ ਪੈ ਜਾਓ।
ਹੂੰ। ਹੂੰ। ਸਹੀ ਗੱਲ ਆ।
ਜੇ ਤੁਹਾਨੂੰ ਲੱਗੇ ਵੀ ਸਾਡਾ ਨਾਂ ਬਣਦਾ ਹੈ, ਇਹੋ ਜਿਹੇ ਨਾਂ ਨੂੰ ਦਫਾ ਕਰੋ ਬਈ।
ਹੂੰ। ਹੂੰ।
ਜਿਨ੍ਹਾਂ ਦੇ ਬਣੇ ਆ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਤੁਹਾਡੇ ਤੇ ਬੀਤ ਕੀ ਰਹੀ ਹੈ।
ਹੂੰ।
ਤੁਸੀਂ ਆ ਸਾਡੇ ਸੁਖਪ੍ਰੀਤ ਨੂੰ ਪੁੱਛ ਕੇ ਵੇਖ ਲਓ, ਬੁੱਢੇ ਨੂੰ, ਉਹ ਅੰਦਰ ਬੈਠਾ ਹੈ।
ਹੂੰ। ਹੂੰ।
ਲਾਰੈਂਸ ਨੂੰ ਪੁੱਛ ਕੇ ਦੇਖ ਲਓ ਕੀ ਬਾਹਰ ਆ ਸਕਦੇ?
ਹੂੰ।
ਕੀ ਕੋਈ ਸਾਡੇ ਵਾਂਗੂ ਚੱਕਰ ਲਾ ਸਕਦੇ ਆ? ਕੀ ਕੋਈ ਵਿਆਹ ਦੇਖ ਸਕਦੇ ਆ?
ਹੂੰ। ਹੂੰ।
ਮੈਨੂੰ ਪਤਾ ਲੈ ਮੈਂ ਬੱਸ ਚੜ੍ਹਨ ਜੋਗਾ ਨਹੀਂ ਸੀ ਯਾਰ,
ਹੂੰ।
ਵੀ ਜੇ ਬੱਸ ਚੜ੍ਹ ਕੇ ਕੋਈ ਠੋਕ ਦੂ।
ਸਹੀ ਗੱਲ ਆ, ਬਹੁਤ ਔਖਾ ਬਾਬਾ।
ਹੈਂ, ਵੀਹ ਜਾਣੇ ਨਾਲ ਲੈ ਕੇ ਫਿਰ ਤੁਰੋ, ਨਹੀਂ ਬੈਠੇ ਰਹੋ ਘਰੇ, ਉਹ ਕੰਗੂ ਝਾਕੀ ਜਾਓ।
ਹਾਂ। ਹੂੰ। ਹੂੰ।
ਵੀ ਇਹੋ ਜਿਹੇ ਨਾ ਤੋਂ ਲੈਣਾ ਕੀ ਆ ਬਈ।
ਬਹੁਤ ਔਖਾ ਬਾਬਾ।
ਮੈਂ ਬਾਰ-ਬਾਰ ਕਹਿੰਦਾ ਹੁੰਦਾ ਵੀ ਇਹ ਦਲਦਲ ਆ, ਇਹਦੇ ਚ ਨਾ ਉਤਰ ਜਿਓ।
ਹੂੰ।
ਇਹ ਉਹ ਦਲਦਲ ਆ ਜਿਹਦੇ ਚ ਪਾਲਕ ਜੀ ਹੁੰਦੀ ਆ,
ਹੂੰ। ਪਿੱਛੇ ਨੂੰ ਬੈਕ ਨਹੀਂ ਮੁੜਿਆ ਜਾਂਦਾ ਇਹਦੇ ਚ।
ਬੈਗ ਮੁੜੂ ਕਿਵੇਂ ਪਤਾ ਹੀ ਅੱਧ ਚ ਲੱਗਦਾ ਜਾ ਕੇ, ਉਨਾ ਹੀ ਗਾਂਹ ਨੂੰ ਹੁੰਦਾ ਰਸਤਾ, ਉਨਾ ਹੀ ਪਛਾਣ ਨੂੰ।
ਹੂੰ।
ਅਗਲਾ ਕਹਿੰਦਾ ਹੁਣ ਗਾਂਹ ਹੀ ਲੰਘ ਜਾ, ਪਛਾਣ ਕੀ ਲੰਘਾਂਗੇ, ਹਨਾ।
ਹੂੰ।
ਇਸ ਕਰਕੇ ਤੁਸੀਂ ਸਾਰੇ ਭਰਾ ਇੰਨੀ ਕੁ ਬੇਨਤੀ ਮੰਨ ਲਓ ਕਿ ਇੱਕ ਤਾਂ ਕੰਮ।
ਹੂੰ।